Punjab ਦੇ ਹੱਕ 'ਚ ਹਰ ਟਾਈਮ ਬੋਲਣ ਵਾਲਾ, Punjab ਦੇ ਲਈ ਆਵਾਜ਼ ਚੱਕਣ ਵਾਲਾ, ਜੋ ਬੋਲਦਾ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ ਜੀ ਸੁਖਵਿੰਦਰ ਬਾਈ ਨਾਲ।
ਤਾਂ ਜਦੋਂ ਮੈਂ ਇੱਕ ਮਿੰਟ ਦੇ ਵਿੱਚ ਹੀ ਆ ਗਿਆ, ਮੇਰਾ ਬੱਸ ਸਟੈਂਡ ਤੇ ਘਰ ਆ, ਦੇਖਿਆ ਤਾਂ ਉਹਦੇ ਧੌਣ ਵਿੱਚ ਜਿਹੜੀਆਂ ਗੋਲੀਆਂ ਦਾਗੀਆਂ ਵੀਆਂ ਸੀਗੀਆਂ ਤੇ ਉਹਦਾ ਮੌਤ ਹੋ ਚੁੱਕੀ ਸੀ ਦੋ ਮਿੰਟ ਦੇ ਵਿੱਚ ਹੀ।
ਸਰਕਾਰਾਂ ਤਾਂ ਦਾਅਵੇ ਕਰ ਰਹੀਆਂ ਨੇ Punjab ਨੂੰ ਰੰਗਲਾ ਬਣਾਉਣ ਦੇ, ਪਰ ਹਾਲਾਤ ਕੀ ਨੇ?
ਜਮਾ ਗੰਦ ਬੰਦਾ ਨਿਕਲਿਆ ਉਹ ਬੰਦਾ। ਕੋਈ ਲਾਗ ਡਾਟ ਵਾਲਾ ਹੋਵੇ ਤੇ ਬੰਦਾ ਚੁਕੰਨਾ ਰਹਿੰਦਾ, ਨਾਲਲੇ ਬੰਦੇ ਤੋਂ ਬੰਦਾ ਕੀ ਚੁਕੰਨਾ ਰਹਿ ਲੂਗਾ?
ਹੂੰ ਹੂੰ
ਉਹਨੇ ਜਾਰ ਮਾਰ ਕਰੀ, ਇਦੋਂ ਘਟੀਆ ਬੰਦਾ ਨਹੀਂ ਹੋਣਾ ਮੇਰੇ ਹਿਸਾਬ ਨਾਲ ਦੁਨੀਆ 'ਚ ਕੋਈ।
ਉਹ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਇੱਕ ਗੱਲ ਕਹਿ ਰਿਹਾ ਸੀ ਵੀ Punjab ਸਰਕਾਰ ਮੇਰਾ ਕਤਲ ਕਰਾਊਗੀ, ਮੇਰੀ ਜਾਨ ਨੂੰ ਖਤਰਾ ਗਾ, ਇਸ ਕਰਕੇ Punjab ਸਰਕਾਰ ਨੇ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਆ। Punjab ਸਰਕਾਰ ਨੇ ਉਹਨੂੰ ਸਿਕਿਉਰਿਟੀ ਦੇਣ ਦੀ ਬਜਾਏ ਉਹਦਾ ਜਿਹੜਾ ਨਿੱਜੀ ਅਸਲਾ ਸੀ ਉਹ ਵੀ ਜਮ੍ਹਾਂ ਕਰਵਾ ਲਿਆ। ਅੱਜ ਵੀ ਕਲਕੱਤਾ ਉਹਨੂੰ ਉਹਦਾ ਦੋਸਤ ਮੰਨਦਾ ਸੀਗਾ ਜੀ, ਹਰ ਇੱਕ ਰਿਸ਼ਤੇਦਾਰੀ ਦੇ ਵਿੱਚ ਕਲਕੱਤੇ ਦੇ ਜਾਂਦਾ ਆਉਂਦਾ ਸੀ, ਉਹਦੇ ਨਾਲ ਰਹਿੰਦਾ ਸੀ, ਹਰ ਟਾਈਮ ਉਹਨੂੰ ਆਪਦਾ ਦੋਸਤ ਹੀ ਮੰਨਦਾ ਸੀ, ਦੁਸ਼ਮਣ।
ਹੂੰ ਫਿਰ ਬਾਈ ਉਹਨੇ ਐਡੀ ਘਟਨਾ ਨੂੰ ਕਿਵੇਂ ਅੰਜਾਮ?
ਮ- ਸਰਕਾਰਾਂ ਮਰਾਉਣਾ ਹੀ ਚਾਹੁੰਦੀਆਂ ਸੀ। ਸੋਸ਼ਲ ਮੀਡੀਆ ਤੇ ਐਕਟਿਵ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਟੱਚ ਸੀ।
ਹੂੰ
ਬਸ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਟੱਚ ਹੋਏ, ਬਾਈ ਦੀਪ ਸਿੱਧੂ ਹੋਇਆ, ਉਹਨੂੰ ਮਰਵਾਤਾ ਤੇ ਚਾਚਾ ਜੀ ਹੋਏ, ਇਹਨੂੰ ਮਰਵਾਤਾ।
ਹੂੰ
ਬਸ ਇਹ ਚਾਹੁੰਦੀਆਂ ਨਹੀਂ ਸਰਕਾਰਾਂ ਵੀ ਕੋਈ ਬੰਦਾ ਮੂਹਰੇ ਆਵੇ, ਕੋਈ ਨਹੀਂ ਚਾਹੁੰਦਾ।
ਵਿਧਾਨ ਸਭਾ ਹਲਕਾ badhaur ਦਾ ਪਿੰਡ shehna, ਜਿੱਥੋਂ ਦੇ ਸੁਖਵਿੰਦਰ ਸਿੰਘ ਸਾਬਕਾ ਸਰਪੰਚ ਦੇ ਜੋ ਪੁੱਤਰ ਸੀ, ਉਹਨਾਂ ਦਾ ਕੱਲ੍ਹ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਇਲਾਕੇ ਵਿੱਚ, ਪੂਰੇ Punjab ਵਿੱਚ ਰੋਸ ਦੀ ਲਹਿਰ ਆ। ਸੋ ਧਰਨਾ ਲਗਾਇਆ ਗਿਆ ਹੈ ਪਿੰਡ ਦੇ ਵਿੱਚ। ਵੀਰ ਨੇ ਗੱਲ ਕਰਾਂਗੇ, ਪਿੰਡ ਵਾਸੀ ਨੇ ਉਹਨਾਂ ਦੇ ਨਾਲ, ਕਿਸ ਤਰ੍ਹਾਂ ਦੇਖਦੇ ਨੇ ਇਸ ਘਟਨਾ ਨੂੰ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਬਾਈ ਜੀ ਮੈਂ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ, ਕਾਂਗਰਸ ਪਾਰਟੀ ਜੀ।
ਜੀ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਜੋ ਘਟਨਾ ਵਾਪਰੀ, ਕਿਉਂਕਿ Punjab ਦੇ ਹੱਕ 'ਚ ਹਰ ਟਾਈਮ ਬੋਲਣ ਵਾਲਾ, Punjab ਦੇ ਲਈ ਆਵਾਜ਼ ਚੱਕਣ ਵਾਲਾ, ਜੋ ਬੋਲਦਾ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ ਜੀ ਸੁਖਵਿੰਦਰ ਬਾਈ ਨਾਲ।
ਕੱਲ੍ਹ ਸ਼ਾਮ ਨੂੰ ਚਾਰ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਮੈਨੂੰ ਇੱਕ ਫੋਨ ਆਇਆ ਕਿ shehna ਦੇ ਮੇਨ ਬੱਸ ਸਟੈਂਡ 'ਤੇ ਭਾਈ ਮੂਲ ਚੰਦ ਪ੍ਰਾਪਰਟੀ ਡੀਲਰ ਵਾਲੇ ਆ, ਉੱਥੇ sukhbinder kalkatta ਦਾ ਕਤਲ ਕਰ ਦਿੱਤਾ। ਜਦੋਂ ਮੈਂ ਇੱਕ ਮਿੰਟ ਦੇ ਵਿੱਚ ਹੀ ਆ ਗਿਆ, ਮੇਰਾ ਬੱਸ ਸਟੈਂਡ 'ਤੇ ਘਰ ਆ, ਦੇਖਿਆ ਤਾਂ ਉਹਦੇ ਧੌਣ ਵਿੱਚ ਜਿਹੜੀਆਂ ਗੋਲੀਆਂ ਦਾਗੀਆਂ ਵੀਆਂ ਸੀਗੀਆਂ ਤੇ ਉਹਦਾ ਮੌਤ ਹੋ ਚੁੱਕੀ ਸੀ ਦੋ ਮਿੰਟ ਦੇ ਵਿੱਚ ਹੀ। ਤੇ sukhbinder kalkatta ਦੀ ਤੇ ਉਸ ਜਿਹੜੀ ਪ੍ਰਾਪਰਟੀ ਡੀਲਰ ਦੀ ਦੁਕਾਨ ਸੀ ਉਹਦੇ ਵਿੱਚ ਉਹ ਬੈਠਾ ਸੀਗਾ, ਤਾਂ ਉਹਨੇ ਗੋ- ਗੋਲੀ ਮਾਰ ਕੇ ਗੱਡੀ 'ਚੋਂ ਭੱਜਿਆ, ਪਰੰਤੂ ਜਿਹੜੇ ਨਿਰਮਲ ਸਿੰਘ ਨਿੰਮਾ ਹੋਣੀ ਸੀਗੇ ਇੱਥੇ ਪ੍ਰਾਪਰਟੀ ਡੀਲਰ ਵਾਲੇ ਆ ਮੁੰਡੇ, ਉਹਨਾਂ ਨੇ ਉਹਦੀ ਗੱਡੀ ਦੇ ਵਿੱਚ ਰੋੜੇ ਵੀ ਮਾਰੇ ਤੇ ਉਹਦੇ ਸ਼ੀਸ਼ੇ ਵਗੈਰਾ ਭੰਨੇ ਉਹਨੇ। ਉਸ ਤੋਂ ਬਾਅਦ ਉਹਦੀ ਜਿਹੜੀ ਨਹਿਰ ਵਾਲਾ ਬੱਸ ਸਟੈਂਡ ਆ ਸਾਡਾ ਡੇਢ ਕਿਲੋਮੀਟਰ, ਉੱਥੇ ਉਹਦੀ ਜਿਹੜੀ ਗੱਡੀ ਆ ਉਹ ਕਿਸੇ ਨਾਲ ਐਕਸੀਡੈਂਟ ਹੋ ਗਈ, ਉੱਥੋਂ ਉਹਨੇ ਗੱਡੀ ਛੱਡ ਕੇ ਫਿਰ ਲੈਬ ਵੀ ਹੋਇਆਗਾ ਉਹ ਮੁੰਡਾ ਵੀ ਹਾਂ ਮੈਂ ਉਹਦਾ ਕਤਲ ਕਰ ਦਿੱਤਾ ਗਿਆ ਗਾ, ਵੀ ਮੇਰਾ ਦੋਸਤ ਹੀ ਸੀਗਾ ਪਹਿਲਾਂ।
ਬਾਈ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ, ਕਿੱਧਰ ਨੂੰ ਜਾ ਰਿਹਾ ਹੈ ਪੰਜਾਬ? ਕਿਉਂਕਿ ਸਰਕਾਰਾਂ ਤਾਂ ਦਾਅਵੇ ਕਰ ਰਹੀਆਂ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੇ, ਪਰ ਹਾਲਾਤ ਕੀ ਨੇ?
ਬਾਈ ਜੀ, ਪੰਜਾਬ ਰੰਗਲਾ ਬਣਾਉਣ ਦੇ ਸਿਰਫ ਦਾਅਵੇ ਆ ਕਿ ਪੰਜਾਬ ਰੰਗਲਾ ਨਹੀਂ, ਪੰਜਾਬ ਦੇ ਸਾਡੇ ਖੂਨ ਦੇ ਪਿਆਲੇ ਨੌਜਵਾਨਾਂ ਦੇ ਪੀ ਕੇ ਸਰਕਾਰ ਟਾਈਮ ਪਾਸ ਕਰ ਰਹੀ ਹੈ। ਲੋਕਾਂ ਨੇ ਇਨਕਲਾਬ ਦੇ ਨਾਂ ਤੇ ਬਾਨਵੇਂ ਐਮ ਐਲ ਏ ਜਿਤਾਏ ਸੀ, ਜਿਹੜੇ ਅੱਜ ਪੰਜਾਬ ਦੇ ਵਿੱਚ ਲਗਾਤਾਰ ਨੌਜਵਾਨਾਂ ਦੇ ਕਤਲ ਕਰ ਰਹੇ ਨੇ। ਸਾਡੇ ਨੌਜਵਾਨ ਇੱਕ ਮੁੰਡਾ ਹੀਰਾ ਗਾ, ਉਹਦਾ ਦੁਸਹਿਰੇ ਵਾਲੇ ਦਿਨ barnala ਵਿਖੇ ਕਤਲ ਕੀਤਾ ਗਿਆ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਪ੍ਰਵਾਸੀਆਂ ਨੇ ਲੁਧਿਆਣੇ ਸਾਡਾ ਪੰਜਾਬੀ ਵੀਰ ਨੌਜਵਾਨ ਮਾਰ ਕੇ ਨਹਿਰ ਦੇ ਵਿੱਚ ਸਿੱਟਤਾ, ਉਹਨੇ ਸਾਨੂੰ ਮਤਲਬ ਕਿ ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਸਾਡੇ ਬਾਨਵਿਆਂ ਦੇ ਵਿੱਚੋਂ ਇੱਕ ਵੀ ਐਮ ਐਲ ਏ ਜਾਂ ਸਰਕਾਰ ਦਾ ਨੁਮਾਇੰਦਾ ਜਾਂ ਮੰਤਰੀ ਇੱਥੇ ਨਹੀਂ ਆ ਕੇ ਖੜਿਆ ਵੀ ਇਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਕਰੇ। ਇਹ ਸਰਕਾਰ ਦੀਆਂ ਨਲਾਇਕੀਆਂ ਕਾਰਨ ਹੀ ਇਹ ਲੋਕਾਂ ਦੀ ਆਵਾਜ਼ ਬੰਦ ਕਲ- ਕਰਨ ਵਾਲੇ sukhbinder kalkatta ਦਾ ਕਤਲ ਹੋਇਆ, ਕਿਉਂਕਿ ਹਰ ਰੋਜ਼ ਕਿਸਾਨ, ਮਜ਼ਦੂਰ ਅਤੇ ਹੋਰ ਹਮਦਰਦੀ ਲੋਕਾਂ ਦੇ ਧਰਨਿਆਂ ਵਿੱਚ, ਮੁਜ਼ਾਹਰਿਆਂ ਵਿੱਚ ਜਾਂਦਾ ਸੀਗਾ। ਤੁਸੀਂ ਅਕਸਰ ਦੇਖਿਆ ਹੋਣਾ, ਉਹ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਇੱਕ ਗੱਲ ਕਹਿ ਰਿਹਾ ਸੀ ਵੀ ਪੰਜਾਬ ਸਰਕਾਰ ਮੇਰਾ ਕਤਲ ਕਰਾਊਗੀ, ਮੇਰੀ ਜਾਨ ਨੂੰ ਖਤਰਾ ਗਾ, ਇਸ ਕਰਕੇ ਪੰਜਾਬ ਸਰਕਾਰ ਨੇ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਆ। ਪੰਜਾਬ ਸਰਕਾਰ ਨੇ ਉਹਨੂੰ ਸਿਕਿਉਰਿਟੀ ਦੇਣ ਦੀ ਬਜਾਏ ਉਹਦਾ ਜਿਹੜਾ ਨਿੱਜੀ ਅਸਲਾ ਸੀ ਉਹ ਵੀ ਜਮ੍ਹਾਂ ਕਰਵਾ ਲਿਆ। ਸੁਖਵਿੰਦਰ ਸਿੰਘ ਕਲਕੱਤਾ ਜਿਹੜਾ ਉਹ ਪਹਿਲਾਂ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਵਿੱਚ ਕੰਮ ਕਰਦਾ ਸੀਗਾ, ਹੁਣ ਉਹ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਕੰਮ ਕਰਦਾ ਸੀ। ਮਾਨ ਸਾਹਿਬ ਨੇ ਵੀ ਮੌਕੇ ਦੇ ਐਸ ਐਸ ਪੀ ਨੂੰ, ਮੌਕੇ ਦੇ ਡੀਸੀਆਂ ਨੂੰ ਸਿਫਾਰਸ਼ ਕੀਤੀ, ਬੇਨਤੀ ਕੀਤੀ ਕਿ ਨੌਜਵਾਨ ਆ ਜਿਹੜਾ ਪੰਜਾਬ ਵਿੱਚ ਪੂਰੇ ਜਾ ਰਿਹਾ ਹੈਗਾ, ਇਹਦਾ ਜਿਹੜਾ ਅਸਲਾ ਬਹਾਲ ਕੀਤਾ ਜਾਵੇ, ਪਰੰਤੂ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ, ਸਰਕਾਰਾਂ ਦੇ ਮਾੜੇ ਕੰਮਾਂ ਕਰਕੇ ਇਹਦਾ ਜਿਹੜਾ ਅਸਲਾ ਬਹਾਲ ਨਹੀਂ ਕਰਾਇਆ। ਅੱਜ ਸਾਡਾ ਭਰਾ ਗਾ ਜਿਹੜਾ ਸਾਤੋਂ ਖੁੱਸ ਗਿਆ ਬਾਈ ਜੀ।
ਬਾਈ, ਇਹ ਜੇ ਪਿੰਡ ਦਾ ਹੀ ਨੌਜਵਾਨ ਦੱਸਿਆ ਜਾ ਰਿਹਾ, ਕੀ ਲੱਗਦਾ ਇਹ ਇਦਾਂ ਕਰ ਦੇਣਾ? ਕਿਉਂਕਿ ਇਨਸਾਨੀਅਤ ਹਰ ਇੱਕ ਦੇ ਅੰਦਰ ਆ, ਐਡੀ ਵੱਡੀ ਘਟਨਾ ਨੂੰ ਅੰਜਾਮ ਦੇਣਾ ਕੀ ਇਸ- ਇਹ ਸਾਜ਼ਿਸ਼ ਹੈ?
ਜਿਹੜੇ ਉਹ ਨੌਜਵਾਨ ਨੇ ਘਟਨਾ ਨੂੰ ਅੰਜਾਮ ਦਿੱਤਾ ਬਾਈ ਜੀ, ਉਹ ਨਾ ਕੋਠੇ ਤੋਂ ਡਿੱਗ ਪਿਆ ਸੀਗਾ। ਜਦੋਂ ਉਹ ਕੋਠੇ ਤੋਂ ਡਿੱਗ ਪਿਆ ਸੀਗਾ ਤਾਂ ਉਹਦੇ ਮਤਲਬ ਕਿ ਸੱਟਾਂ ਸੁੱਟਾਂ ਬਹੁਤ ਜ਼ਿਆਦਾ ਵੱਜੀਆਂ ਸੀ, ਉਹ ਗੁੰਮ ਹੋ ਗਿਆ ਸੀ। ਉਸ ਟਾਈਮ ਵੀ ਸੁਖਵਿੰਦਰ ਸਿੰਘ ਕਲਕੱਤਾ ਨੇ ਉਹਨੂੰ ਆਪਦਾ ਸਾਥੀ ਮੰਨ ਕੇ ਉਹਦਾ ਇਲਾਜ ਕਰਵਾਇਆ, ਪਿੰਡ ਵਿੱਚੋਂ ਪੈਸੇ ਉਗਰਾਹੀ ਕਰਕੇ ਦਿੱਤੇ, ਉਹਨੂੰ ਚੰਡੀਗੜ੍ਹ ਤੇ ਉਹਦਾ ਇਲਾਜ ਕਰਵਾਇਆ, ਉਹਨੂੰ ਹੈਲਪ ਕੀਤੀ, ਉਹਨੂੰ ਤੁਰਦਾ ਕੀਤਾ। ਅੱਜ ਵੀ ਕਲਕੱਤਾ ਉਹਨੂੰ ਆਪਦਾ ਦੋਸਤ ਮੰਨਦਾ ਸੀਗਾ ਜੀ।
ਹੂੰ
ਹਰ ਇੱਕ ਰਿਸ਼ਤੇਦਾਰੀ ਦੇ ਵਿੱਚ ਕਲਕੱਤੇ ਦੇ ਜਾਂਦਾ ਆਉਂਦਾ ਸੀ, ਉਹਦੇ ਨਾਲ ਰਹਿੰਦਾ ਸੀ, ਹਰ ਟਾਈਮ ਉਹਨੂੰ ਆਪਦਾ ਦੋਸਤ ਹੀ ਮੰਨਦਾ ਸੀ, ਦੁਸ਼ਮਣ।
ਫਿਰ ਬਾਈ ਉਹਨੇ ਐਡੀ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ?
ਇਹ ਦੇਖੋ ਜੀ ਘਟਨਾ, ਅਸੀਂ ਕੱਲ੍ਹ ਦੀ ਇਹ ਗੱਲ ਕਹਿ ਰਹੇ ਹਾਂ, ਉਹ ਜਿਹੜੀ ਕਿ ਘਟਨਾ ਗੀ ਇਹਦੇ ਪਿੱਛੇ ਪੰਜਾਬ ਸਰਕਾਰ ਦਾ ਹੱਥ ਆ, ਪੰਜਾਬ ਸਰਕਾਰ ਦੀ ਬਦੌਲਤ ਹੀ ਇਹ ਸਾਰਾ ਕੁਝ ਹੋਇਆ ਗਾ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਆਪਣਾ ਇਹੀ ਪਿੰਡ ਹੈ ਜੀ?
ਨਹੀਂ, ਮੇਰਾ ਪਿੰਡ ਹਰਾਏਪੁਰ ਆ, ਤਿੰਨ ਕੌਣੀ, ਅਤੇ ਮੇਰੇ ਪਾਪੇ ਦੇ ਮਾਮੇ ਦਾ ਮੁੰਡਾ ਸੀ, ਮੇਰੇ ਚਾਚਾ ਜੀ ਲੱਗਦੇ ਸੀ।
ਅੱਛਾ ਅੱਛਾ, ਠੀਕ ਹੈ ਵੀਰ ਜੀ। ਬਹੁਤ ਵੱਡੀ ਅਣਹੋਣੀ ਵਾਪਰੀ ਹੈ ਇਹ, ਨਾ ਭੁੱਲਣ ਯੋਗ ਆ ਕਦੇ ਵੀ। ਪੂਰੇ ਪਰਿਵਾਰ ਨੇ ਤਾਂ ਕੀ ਭੁੱਲਣਾ, ਜਿਹੜੇ ਚਾਹੁਣੇ ਵਾਲੇ ਸੀ, ਜਿਹੜੇ ਬਾਈ ਨੂੰ ਜਾਣਦੇ ਸੀ, ਉਹਨਾਂ ਨੇ ਵੀ ਨਹੀਂ ਇਹ ਘਟਨਾ ਨੂੰ ਭੁੱਲਣਾ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਬੰਦਾ ਨਾਲ ਰਹਿੰਦਾ ਸੀ ਉਹਨੇ ਹੀ ਐਡੀ ਘਟਨਾ?
ਬਈ ਕੀ ਬੰਦਾ ਕਿਸੇ 'ਤੇ ਯਕੀਨ ਕਰ ਲਊ?
ਹੂੰ
ਨਹੀਂ ਹੋਣਾ। ਜਮਾਂ ਗੰਦ ਬੰਦਾ ਨਿਕਲਿਆ ਉਹ ਬੰਦਾ। ਕੋਈ ਲਾਗ ਡਾਟ ਵਾਲਾ ਹੋਵੇ ਅਤੇ ਬੰਦਾ ਚੁਕੰਨਾ ਰਹਿੰਦਾ, ਨਾਲਲੇ ਬੰਦੇ ਤੋਂ ਬੰਦਾ ਕੀ ਚੁਕੰਨਾ ਰਹਿ ਲੂਗਾ?
ਹੂੰ ਹੂੰ
ਉਹਨੇ ਜਾਰ ਮਾਰ ਕਰੀ, ਇੱਦੋਂ ਘਟੀਆ ਬੰਦਾ ਨਹੀਂ ਹੋਣਾ ਮੇਰੇ ਹਿਸਾਬ ਨਾਲ ਦੁਨੀਆ 'ਚ ਕੋਈ।
ਤੀਜੇ ਬੰਦੇ ਨੂੰ ਬੈਠੇ ਨੂੰ ਗੋਲੀ ਮਾਰ ਦੇਣੀ ਕੋਈ ਚੰਗੀ ਗੱਲ ਥੋੜ੍ਹਾ ਹੀ ਹੈ, ਬਹੁਤ ਮਾੜੀ ਗੱਲ ਹੈ ਵੀਰੇ।
ਬਾਈ, ਸੁਖਵਿੰਦਰ ਨੇ ਕਦੇ ਦੱਸਿਆ ਹੋਊਗਾ ਵੀ ਇੱਦਾਂ ਮੈਨੂੰ ਕੋਈ ਧਮਕੀਆਂ, ਕੋਈ ਥ੍ਰੈਟ ਵਗੈਰਾ?
ਹਾਂਜੀ, ਉਹ ਉਹਨਾਂ ਦਾ ਅਸਲੇ ਦਾ ਲਾਇਸੈਂਸ ਰੱਦ ਕਰਤਾ, ਕੈਂਸਲ ਕਰਤਾ ਸੀ।
ਹੂੰ
ਉਹਨੇ ਬਹੁਤ ਆਖਿਆ ਸੀ ਦੋ ਡੇਢ ਸਾਲ ਪਹਿਲਾਂ, ਉਹਦੀਆਂ ਵੀਡੀਓ ਵੀ ਪਈਆਂ ਵੀ ਚਾਹੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਚਾਹੇ ਮੇਰਾ ਅਸਲਾ ਬਹਾਲ ਕੀਤਾ ਜਾਵੇ, ਮੈਨੂੰ ਡਰ ਆ, ਮੇਰੀ ਜਾਨ ਨੂੰ ਖਤਰਾ, ਪਰ ਕਿਸੇ ਨੇ ਉਹਦੀ ਗੱਲ ਨਹੀਂ ਸੁਣੀ।
ਹੂੰ ਹੂੰ
ਉਹਨੂੰ ਸਰਕਾਰਾਂ ਮਰਾਉਣਾ ਹੀ ਚਾਹੁੰਦੀਆਂ ਸੀ। ਸੋਸ਼ਲ ਮੀਡੀਆ 'ਤੇ ਐਕਟਿਵ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਟੱਚ ਸੀ।
ਹੂੰ
ਬਸ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਟੱਚ ਹੋਏ, ਬਾਈ ਦੀਪ ਸਿੱਧੂ ਹੋਇਆ, ਉਹਨੂੰ ਮਰਵਾਤਾ ਅਤੇ ਚਾਚਾ ਜੀ ਹੋਏ, ਇਹਨੂੰ ਮਰਵਾਤਾ।
ਹੂੰ
ਬਸ ਇਹ ਚਾਹੁੰਦੀਆਂ ਨਹੀਂ ਸਰਕਾਰਾਂ ਵੀ ਕੋਈ ਬੰਦਾ ਮੂਹਰੇ ਆਵੇ, ਕੋਈ ਨਹੀਂ ਚਾਹੁੰਦਾ।
ਸੋ ਸੋਗ ਦੀ ਲਹਿਰ ਆ, ਧਰਨਾ ਲਗਾ ਕੇ ਬੈਠੇ ਨੇ, ਸ਼ਬਦ ਵੀ ਨਹੀਂ ਹੈਗੇ ਹੁਣ ਕੀ ਗੱਲ ਕਰੀਏ। ਬਹੁਤ ਹੀ ਮੰਦਭਾਗੀ ਘਟਨਾ ਹੈ ਜਿਹੜੀ ਵਾਪਰੀ ਆ। ਸੋ ਪੰਜਾਬ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਈ। ਪੰਜਾਬ ਦੇ ਹੱਕ 'ਚ ਹਰ ਟਾਈਮ ਆਵਾਜ਼ ਬੁਲੰਦ ਕਰਨ ਵਾਲਾ ਵੀਰ ਸੁਖਵਿੰਦਰ ਸਿੰਘ ਕਲਕੱਤਾ ਇਹ ਚਲਿਆ ਗਿਆ। ਫਿਲਹਾਲ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਇਨਸਾਫ ਦਿਵਾਇਆ ਜਾਵੇ। ਕਿਸ ਦੇ ਤਹਿਤ ਇਹ ਸਾਜ਼ਿਸ਼ ਹੋਈ, ਕਿੱਦਾਂ ਹੋਇਆ, ਸਾਰੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਪੰਜਾਬ ਦੇ ਹੱਕ 'ਚ ਹਰ ਟਾਈਮ ਬੋਲਣ ਵਾਲਾ, ਪੰਜਾਬ ਦੇ ਲਈ ਆਵਾਜ਼ ਚੱਕਣ ਵਾਲਾ, ਜੋ ਬੋਲਦਾ ਉਹਨੂੰ ਚੁੱਪ ਕਰਾ ਦਿੱਤਾ ਜਾਂਦਾ ਜੀ ਸੁਖਵਿੰਦਰ ਬਾਈ ਨਾਲ।
ਤਾਂ ਜਦੋਂ ਮੈਂ ਇੱਕ ਮਿੰਟ ਦੇ ਵਿੱਚ ਹੀ ਆ ਗਿਆ, ਮੇਰਾ ਬੱਸ ਸਟੈਂਡ ਤੇ ਹੀ ਘਰ ਆ, ਦੇਖਿਆ ਤਾਂ ਉਹਦੇ ਧੌਣ ਵਿੱਚ ਜਿਹੜੀਆਂ ਗੋਲੀਆਂ ਦਾਗੀਆਂ ਹੋਈਆਂ ਸੀਗੀਆਂ ਤੇ ਉਹਦਾ ਮੌਤ ਹੋ ਚੁੱਕੀ ਸੀ ਦੋ ਮਿੰਟ ਦੇ ਵਿੱਚ ਹੀ।
ਸਰਕਾਰਾਂ ਤਾਂ ਦਾਅਵੇ ਕਰ ਰਹੀਆਂ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੇ, ਪਰ ਹਾਲਾਤ ਕੀ?
ਜਮਾਂ ਗੰਦ ਬੰਦਾ ਨਿਕਲਿਆ ਉਹ ਬੰਦਾ। ਕੋਈ ਲਾਗ ਡਾਟ ਵਾਲਾ ਹੋਵੇ ਅਤੇ ਬੰਦਾ ਚੁਕੰਨਾ ਰਹਿੰਦਾ, ਨਾਲਲੇ ਬੰਦੇ ਤੋਂ ਬੰਦਾ ਕੀ ਚੁਕੰਨਾ ਰਹਿ ਲੂਗਾ?
ਹੂੰ ਹੂੰ
ਉਹਨੇ ਜਾਰ ਮਾਰ ਕਰੀ, ਇੱਦੋਂ ਘਟੀਆ ਬੰਦਾ ਨਹੀਂ ਹੋਣਾ ਮੇਰੇ ਹਿਸਾਬ ਨਾਲ ਦੁਨੀਆ 'ਚ ਕੋਈ।
ਉਹ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਇੱਕ ਗੱਲ ਕਹਿ ਰਿਹਾ ਸੀ ਵੀ ਪੰਜਾਬ ਸਰਕਾਰ ਮੇਰਾ ਕਤਲ ਕਰਾਊਗੀ, ਮੇਰੀ ਜਾਨ ਨੂੰ ਖਤਰਾ ਗਾ, ਇਸ ਕਰਕੇ ਪੰਜਾਬ ਸਰਕਾਰ ਨੇ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਆ। ਪੰਜਾਬ ਸਰਕਾਰ ਨੇ ਉਹਨੂੰ ਸਿਕਿਉਰਿਟੀ ਦੇਣ ਦੀ ਬਜਾਏ ਉਹਦਾ ਜਿਹੜਾ ਨਿੱਜੀ ਅਸਲਾ ਸੀ ਉਹ ਵੀ ਜਮ੍ਹਾਂ ਕਰਵਾ ਲਿਆ। ਅੱਜ ਵੀ ਕਲਕੱਤਾ ਉਹਨੂੰ ਉਹਦਾ ਦੋਸਤ ਮੰਨਦਾ ਸੀਗਾ ਜੀ, ਹਰ ਇੱਕ ਰਿਸ਼ਤੇਦਾਰੀ ਦੇ ਵਿੱਚ ਕਲਕੱਤੇ ਦੇ ਜਾਂਦਾ ਆਉਂਦਾ ਸੀ, ਉਹਦੇ ਨਾਲ ਰਹਿੰਦਾ ਸੀ, ਹਰ ਟਾਈਮ ਉਹਨੂੰ ਆਪਦਾ ਦੋਸਤ ਹੀ ਮੰਨਦਾ ਸੀ, ਦੁਸ਼ਮਣ।
ਹੂੰ ਫਿਰ ਬਾਈ ਉਹਨੇ ਐਡੀ ਘਟਨਾ ਨੂੰ ਕਿਵੇਂ ਅੰਜਾਮ?
ਸਰਕਾਰਾਂ ਮਰਾਉਣਾ ਹੀ ਚਾਹੁੰਦੀਆਂ ਸੀ। ਸੋਸ਼ਲ ਮੀਡੀਆ 'ਤੇ ਐਕਟਿਵ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਟੱਚ ਸੀ।
ਹੂੰ
ਬਸ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਟੱਚ ਹੋਏ, ਬਾਈ ਦੀਪ ਸਿੱਧੂ ਹੋਇਆ, ਉਹਨੂੰ ਮਰਵਾਤਾ ਅਤੇ ਚਾਚਾ ਜੀ ਹੋਏ, ਇਹਨੂੰ ਮਰਵਾਤਾ।
ਹੂੰ।
ਬਸ ਇਹ ਚਾਹੁੰਦੀਆਂ ਨਹੀਂ ਸਰਕਾਰਾਂ ਵੀ ਕੋਈ ਬੰਦਾ ਮੂਹਰੇ ਆਵੇ, ਕੋਈ ਨਹੀਂ ਚਾਹੁੰਦਾ।